ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਨਵੇਂ ਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਇਦਾਂ ਹੀ ਨਾ ਵੀਡੀਓ ਦੇਖਿਆ ਕਰੋ। ਜਦੋਂ ਤੁਹਾਡਾ ਮੈਨੂੰ ਸਕਰੀਨਸ਼ਾਟ ਆਉਂਦਾ, ਕਾਫੀ ਭੈਣਾਂ ਦਾ ਮੈਨੂੰ ਪਤਾ ਲੱਗ ਜਾਂਦਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈਗਾ। ਪਲੀਜ਼ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਜਰੂਰ ਨਾਲ ਨੋਟੀਫਿਕੇਸ਼ਨ ਔਨ ਰੱਖਿਆ ਕਰੋ। ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜਦੋਂ ਆਪਾਂ ਵੀਡੀਓ ਪਾਇਆ ਕਰਾਂਗੇ ਤੇ ਫਿਰ ਤੁਸੀਂ ਦੇਖ ਸਕਦੇ ਹੋਗੇ। ਆਪਣੀ ਜ਼ਿਆਦਾਤਰ ਵੀਡੀਓ ਸ਼ਾਮ ਨੂੰ ਹੀ ਆਉਂਦੀ ਹੁੰਦੀ ਹੈਗੀ, ਮਤਲਬ ਜ਼ਿਆਦਾਤਰ ਵੀਡੀਓ ਆਪਣੀ ਪੰਜ ਤੋਂ ਛੇ ਆਉਂਦੀ ਹੁੰਦੀ ਹੈਗੀ, ਕਈ ਵਾਰ ਇਸ ਤੋਂ ਲੇਟ ਵੀ ਹੋ ਜਾਂਦੀ ਹੁੰਦੀ ਹੈਗੀ। ਤੇ ਕਾਫੀ ਭੈਣਾਂ ਨੇ ਸੂਟ ਜਿਹੜਾ ਮੇਰੇ ਵੀਅਰ ਕੀਤਾ ਹੋਇਆ ਸੂਟ, ਇਹਦੇ ਆਰਡਰ ਦਿੱਤੇ ਸੀਗੇ। ਇਸ ਤਰ੍ਹਾਂ ਇਹ ਸੂਟ ਹੈ ਫਰੋਜ਼ੀ ਕਲਰ ਦੇ ਉੱਪਰ, ਜਾਰਜਟ ਸ਼ਿਮਰ ਸਟਾਫ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟਾਫ ਹੈ। ਇਦਾਂ ਇਹਦੇ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ। ਤੇ ਜਿਹੜੀਆਂ ਭੈਣਾਂ ਹੋਰ ਵੀ ਆਰਡਰ ਦੇਣਾ ਚਾਹੁੰਦੀਆਂ ਤਾਂ ਤੁਸੀਂ ਦੇ ਸਕਦੇ ਹੋਗੇ। ਜਿਹੜੀਆਂ ਭੈਣਾਂ ਨੇ ਆਰਡਰ ਦਿੱਤੇ ਹੋਏ ਨੇ, ਇੱਕ ਵਾਰ ਮੈਨੂੰ ਜ਼ਰੂਰ ਹਨਾ, ਅੱਜ ਵੀਡੀਓ ਤੁਸੀਂ ਮੇਰੀ ਦੇਖੋਗੇ, ਜ਼ਰੂਰ ਮੈਨੂੰ ਇੱਕ ਵਾਰ ਮੈਸੇਜ ਕਰਕੇ ਆਪਣਾ ਆਰਡਰ ਕਨਫਰਮ ਕਰ ਲਿਓ ਇੱਕ ਵਾਰ। ਤੇ ਮੈਂ ਸੂਟ ਵਰਕ ਤੇ ਲਗਵਾਉਣੇ ਨੇਗੇ ਤੇ ਜ਼ਰੂਰ ਮੈਸੇਜ ਕਰਿਓ। ਜਿਹੜੀਆਂ ਭੈਣਾਂ ਵੀਡੀਓ ਦੇਖਦੀਆਂ ਨੇਗੀਆਂ, ਕਾਫੀ ਭੈਣਾਂ ਦੇ ਤਾਂ ਮੈਸੇਜ ਆ ਚੁੱਕੇ ਨੇਗੇ ਜਿਨ੍ਹਾਂ ਨੇ ਆਰਡਰ ਦਿੱਤਾ ਹੈਗਾ ਇਹ ਸੂਟ ਦਾ। ਤੇ ਤੁਸੀਂ ਵੀ ਜ਼ਰੂਰ ਆਪਣਾ ਮਤਲਬ ਮੈਸੇਜ ਕਰ ਦਿਓ ਇੱਕ ਵਾਰ ਵੀ ਸਾਡਾ ਵੀ ਆਰਡਰ ਸੀਗਾ ਇਹ ਵਾਲੇ ਸੂਟਾਂ ਦਾ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਪਸ਼ਮੀਨੇ ਦੇ ਸੂਟਾਂ ਦੀ, ਪ੍ਰਿੰਟ ਸੂਟ ਨੇਗੇ ਤੇ ਠੀਕ ਪ੍ਰਾਈਸ ਦੇ ਵਿੱਚ ਨੇਗੇ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਕਲਰ ਇੱਕ ਤੋਂ ਇੱਕ ਹਟ ਕੇ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ ਜੀ, ਮੈਚਿੰਗ ਸੂਟ ਨੇਗੇ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਤੇ ਰਹੇਗੀ ਸ਼ਰਟ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਤੇ ਮਤਲਬ ਮੂਰੀਆਂ ਤੇ ਵੀ ਆਪਾਂ ਵਰਕ ਕਰਵਾਇਆਗਾ ਸੂਟ ਤੇ ਦਿੱਤੇ ਹੋਏ ਨੇਗੇ ਸੂਟ ਤੇ ਬਹੁਤ ਸੋਹਣੀ ਕੁਆਲਿਟੀ ਹੈਗੀ ਕੱਪੜੇ ਦੀ। ਤੁਸੀਂ ਸਟੱਫ ਦੇਖ ਸਕਦੇ ਹੋਗੇ ਤੇ ਪ੍ਰਿੰਟ ਦੇਖ ਸਕਦੇ ਹੋਗੇ, ਕਾਫੀ ਭੈਣਾਂ ਦੀ ਡਿਮਾਂਡ ਸੀਗੀ। ਤੇ ਨਾਲ ਇਸ ਤਰ੍ਹਾਂ ਦੀ ਰਹੇਗੀ ਪਲੇਨ ਬਾਟਮ ਹੈ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ, ਇਦਾਂ ਹੀ ਵੀ ਸਿਲਾਈ ਕਰਵਾ ਸਕਦੇ ਹੋਗੇ। ਲਓ ਜੀ, ਦੇਖੋ ਮੈਚਿੰਗ ਦੇਖੋ, ਕੰਟਰਾਸਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਸਟੱਫ ਦੀ ਮੈਂ ਗੱਲ ਕਰਾਂ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਮੈਂ ਵੀ ਇਹਦੇ ਵਿੱਚੋਂ ਇੱਕ ਸੂਟ ਰੈਡੀ ਕਰਵਾਉਂਗੀ, ਵਰਕ ਵਗੈਰਾ ਕਰਵਾਵਾਂ ਸੋਚਦੇ ਆਂ ਵੀ ਜਾਂ ਫਿਰ ਇਦਾਂ ਹੀ ਸਟਿਚ ਕਰਵਾ ਲਈਏ ਕੋਈ ਡਿਜ਼ਾਈਨ ਵਗੈਰਾ। ਲਓ ਜੀ, ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਬਾਰਾਂ ਸੌ ਤੇ ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਤੇ ਆਪਣਾ ਫਾਸਟਲੀ ਆਰਡਰ ਕਰ ਦਿਓ। ਇਸ ਤਰ੍ਹਾਂ ਇਹ ਸੂਟ ਨੇਗੇ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਰਹੇਗਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਪ੍ਰਿੰਟ ਵੀ ਤੁਸੀਂ ਦੇਖੋ, ਦੇਖੋ ਜੀ, ਲਓ ਜੀ, ਇਸ ਤਰ੍ਹਾਂ ਰਹੇਗਾ ਇਹਦਾ ਪ੍ਰਿੰਟ ਤੇ ਥੋੜਾ ਜਿਹਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ, ਥੋੜਾ ਲਾਈਟ ਆ ਰਿਹਾ ਇਦੋਂ, ਲਾਈਟ ਲਾਈਟ ਨਹੀਂ ਹੈਗਾ, ਥੋੜਾ ਡਾਰਕ ਹੀ ਹੈਗਾ ਇਦੋਂ ਤੇ ਲਾਈਟ ਨਹੀਂ ਹੈਗਾ। ਹੁਣ ਦੇਖੋ ਤੁਸੀਂ, ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ ਇਹਦੇ, ਇਹ ਵਾਲੀ, ਠੀਕ ਹੈ ਜੀ। ਵਰਕ ਕਰਵਾਉਂਗੇ, ਦੁਪੱਟਾ ਲਗਵਾਉਂਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਸਿਰਫ ਤੁਹਾਨੂੰ ਮੈਂ ਸੂਟ ਦਾ ਪ੍ਰਾਈਸ ਦੱਸ ਰਹੀ ਹਾਂਗੀ ਬਾਰਾਂ ਸੌ ਪਲੱਸ ਸ਼ਿਪਿੰਗ ਹੈਗੀ। ਸਿਰਫ ਸੂਟ ਦਾ ਪ੍ਰਾਈਸ ਹੈ, ਕੋਈ ਦੁਪੱਟੇ ਦਾ ਪ੍ਰਾਈਸ ਨਹੀਂ ਹੈਗਾ ਨਾਲ। ਜਿਵੇਂ ਵੀ ਤੁਸੀਂ ਦੁਪੱਟਾ ਰੈਡੀ ਕਰਵਾਉਂਗੇ ਉਹਦੇ ਐਕਸਟਰਾ ਚਾਰਜੇਸ ਹੁੰਦੇ ਨੇ, ਲੈਸ ਵਗੈਰਾ ਲਗਵਾਉਂਗੇ ਉਹਦੇ ਐਕਸਟਰਾ ਚਾਰਜੇਸ ਹੁੰਦੇ ਨੇ। ਜਿਵੇਂ ਜਿਵੇਂ ਤੁਸੀਂ ਇਹ ਤੇ ਕੋਈ ਵੀ ਕੰਮ ਕਰਵਾਈ ਚੱਲੋਗੇ ਹਰ ਇੱਕ ਚੀਜ਼ ਦੇ ਐਕਸਟਰਾ ਚਾਰਜੇਸ ਹੋਣਗੇ। ਬਾਰਾਂ ਸੌ ਪ੍ਰਾਈਸ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਬਹੁਤ ਸੋਹਣੀ ਕੁਆਲਿਟੀ ਰਹੇਗੀ ਕੱਪੜੇ ਦੀ। ਦੂਜਾ ਕਲਰ ਇਹ ਸੀਗਾ ਤੇ ਤੀਜਾ ਕਲਰ ਮੈਂ ਤੁਹਾਨੂੰ ਦਿਖਾਉਣੀ ਹੈਗੀ। ਕਲਰ ਇਹਦੇ ਵਿੱਚ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ, ਜਿਵੇਂ ਇਹ ਫਰੋਜ਼ੀ ਕਲਰ ਹੈਗਾ, ਦੇਖੋ ਇਸ ਤਰ੍ਹਾਂ ਰਹੇਗਾ ਇਹਦਾ ਪ੍ਰਿੰਟ। ਇਹ ਵੀ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਰਹੇਗੀ ਇੱਦਾਂ ਪਲੇਨ ਬਾਟਮ ਰਹੇਗੀ। ਬਾਟਮ ਦੀ ਗੱਲ ਕਰਾਂ ਇਸ ਤਰ੍ਹਾਂ ਸਰਫ ਕਲਰ ਦੀ, ਠੀਕ ਹੈ ਜੀ। ਸਕਰੀਨਸ਼ਾਟ ਲੈ ਲਿਓ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਇਹ ਰਿਪੀਟ ਤੇ ਸਟਾਕ ਸ਼ਾਇਦ ਮੁਸ਼ਕਲ ਮਿਲੇ। ਤੇ ਇਹਦੇ ਵਿੱਚ ਮੈਚਿੰਗ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਦੋ ਦੋ, ਵੀ ਭੈਣਾਂ ਦੋ ਸੂਟ ਲੈ ਸਕਦੀਆਂ ਨੇ ਇਹਦੇ ਵਿੱਚੋਂ। ਦੇਖੋ ਬਾਰਾਂ ਸੌ ਪ੍ਰਾਈਸ ਹੈ। ਤੇ ਆਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਬਹੁਤ ਟਾਈਮ ਤੋਂ ਵੇਟ ਕਰ ਰਹੀਆਂ ਸੀਗੀਆਂ ਭੈਣਾਂ ਵੀ ਸਾਨੂੰ ਮੋਟੇ ਸੂਟ ਚਾਹੀਦੇ ਨੇ, ਬਹੁਤ ਮੈਸੇਜ ਆ ਰਹੇ ਸੀਗੇ। ਦੇਖੋ ਇਹ ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟੇ ਦੀ ਗੱਲ ਕਰਾਂ, ਤੁਸੀਂ ਇਹਦੇ ਨਾਲ ਦੁਪੱਟਾ ਜਾਰਜੱਟ, ਹਾਫ ਪਿਓਰ ਚਨੌਨ, ਜੋ ਕੋਈ ਵੀ ਮਰਜ਼ੀ ਲਗਵਾ ਲਓ, ਸਾਰੇ ਦੁਪੱਟੇ ਇਹਦੇ ਨਾਲ ਸੋਹਣੇ ਲੱਗਣਗੇ, ਚੱਲਣਗੇ ਤੇ ਬੈਸਟ ਰਹੂਗਾ ਜਾਰਜੱਟ ਦਾ ਦੁਪੱਟਾ। ਤੁਸੀਂ ਜਾਰਜੱਟ ਦਾ ਦੁਪੱਟਾ ਲਗਾਓਗੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਕਲਰ ਪ੍ਰਿੰਟ ਦੀ ਮੈਂ ਗੱਲ ਕਰਾਂ, ਸਾਰੇ ਹੀ ਸੋਹਣੇ ਨੇ। ਇੱਕ ਇਹਦੇ ਵਿੱਚ ਨਾ ਸੂਟ ਨਾ ਸ਼ਾਇਦ ਵਰਕ ਲਈ ਗਏ ਹੋਏ ਸੀਗੇ, ਉਹਦੇ ਨਾਲ ਚਲਿਆ ਗਿਆ ਸੂਟ। ਤੇ ਇਹਦੇ ਵਿੱਚ ਇੱਕ ਮਸਟਰਡ ਕਲਰ ਦਾ ਸੂਟ ਵੀ ਹੈਗਾ, ਇਹੀ ਪ੍ਰਿੰਟ ਤੇ ਮਸਟਰਡ ਬਾਟਮ ਹੈਗੀ। ਤੇ ਮੈਂ ਤੁਹਾਨੂੰ ਦੱਸਤਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋਗੇ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਬਾਰਾਂ ਸੌ ਪ੍ਰਾਈਸ ਹੈ, ਬਿਨਾਂ ਦੁਪੱਟੇ ਤੋਂ ਹੈਗਾ, ਕੋਈ ਦੁਪੱਟਾ ਨਹੀਂ ਹੈਗਾ ਇਹਦੇ ਨਾਲ ਤੇ ਬਾਰਾਂ ਸੌ ਪ੍ਰਾਈਸ ਹੈ। ਪਸ਼ਮੀਨੇ ਦੇ ਸੂਟ ਨੇਗੇ ਮੋਟੇ ਤੇ ਆਉਣ ਵਾਲੇ ਮੌਸਮ ਦੇ ਵਿੱਚ ਤੁਸੀਂ ਇਹਨਾਂ ਨੂੰ ਪਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਹੋਣਗੇ। ਦੁਪੱਟਾ ਕਹੋਗੇ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ, ਜਿਵੇਂ ਜਿਵੇਂ ਤੁਸੀਂ ਸਾਨੂੰ ਦੁਪੱਟਾ ਕਹੋਗੇ ਉਵੇਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਲੈਸ ਵਗੈਰਾ ਕਹੋਗੇ ਉਵੇਂ ਆਪਾਂ ਰੈਡੀ ਕਰਕੇ ਦੇ ਦਾਂਗੇ, ਜੋ ਤੁਸੀਂ ਕਹੋਗੇ ਜਿਵੇਂ ਵੀ।
ਠੀਕ ਹੈ ਜੀ। ਵਰਕ ਕਰਵਾਉਣਾ ਹੋਊਗਾ, ਵਰਕ ਵੀ ਕਰਵਾ ਸਕਦੇ ਹੋਗੇ ਬਾਟਮ ਤੇ। ਬਾਟਮ ਤੇ ਵਰਕ ਇਹ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕਲਰ ਸੀਗੇ ਜਿਹੜੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਸੀ, ਜਿਵੇਂ ਆਹ ਵੀ ਦੇਖੋ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦਾ ਕਲਰ ਹੈਗਾ, ਤੇ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪਲੇਨ ਬਾਟਮ ਨੇ। ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਠੀਕ ਹੈ ਜੀ। ਸਕਰੀਨਸ਼ਾਟ ਲਾ ਕੇ ਮੈਨੂੰ WhatsApp ਤੇ ਤੁਸੀਂ ਮੈਸੇਜ ਕਰ ਦਿਓ। ਜੋ ਜੋ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾਉਣਾ ਚਾਹੁੰਦੇ ਹੋ, ਫਾਸਟਲੀ ਕਰਵਾ ਦਿਓ, ਫਿਰ ਇਹ ਜਿਹੜਾ ਸਟਾਕ ਹੈਗਾ ਨਹੀਂ ਮਿਲਣਾ ਹੈਗਾ। ਤੇ ਬਹੁਤ ਜ਼ਿਆਦਾ ਸੋਹਣੇ, ਮੈਨੂੰ ਵੀ ਬਹੁਤ ਜ਼ਿਆਦਾ ਸੋਹਣੇ ਲੱਗੇ ਇਹ ਵਾਲੇ ਸੂਟ, ਤੇ ਸੋਚਦੇ ਹਾਂ ਵੀ ਆਪਾਂ ਵਰਕ ਕਰਵਾਈਏ ਜਾਂ ਇੱਦਾਂ ਹੀ ਸਟਿਚ ਕਰਵਾਈਏ। ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਲਓ, ਜਿਹੜੇ ਤੁਹਾਨੂੰ ਪਸੰਦ ਆਉਂਦੇ ਨੇ ਤੁਸੀਂ ਜ਼ਰੂਰ ਆਪਣੇ ਸੂਟ ਦੀ ਬੁਕਿੰਗ ਕਰਵਾ ਲਓ। ਕਾਫੀ ਭੈਣਾਂ ਨੇ ਵਿੱਚ ਸੂਟਾਂ ਦੀ ਬੁਕਿੰਗ ਕਰਵਾਈ ਹੋਈ ਹੈਗੀ, ਜਿੱਦਾਂ ਮੈਂ ਚਨੌਨ ਸਿਲਕ ਦੇ ਸੂਟ ਪਾਏ ਸੀਗੇ ਹਨਾ, ਤੇ ਆਪਣਾ ਤੁਸੀਂ ਆਰਡਰ ਕਨਫਰਮ ਕਰ ਲਿਓ ਤੇ ਬੁੱਕ ਕਰਵਾਏ ਹੋਏ ਨੇਗੇ, ਤੇ ਪੇਮੈਂਟ ਕਰਕੇ ਤੁਸੀਂ ਆਪਣਾ, ਜਿੱਦਾਂ ਕਿ ਹੁਣ ਮੰਡੇ ਕੋਰੀਅਰ ਹੋਣਗੇ ਤੇ ਤੁਹਾਡੇ ਅਸੀਂ ਸੂਟ ਨੇ ਜਿਹੜੇ ਕੋਰੀਅਰ ਕਰ ਦਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ, ਸੂਟ ਸੋਹਣੇ ਲੱਗੇ ਹੋਣਗੇ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ। ਇੱਦਾਂ ਹੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ, ਬਹੁਤ ਜ਼ਿਆਦਾ ਸੋਹਣੀਆਂ ਆਪਾਂ ਅੱਗੇ ਅੱਗੇ ਮਤਲਬ ਸਟੱਫ ਲੈ ਕੇ ਆਵਾਂਗੇ, ਵਰਕ ਵਗੈਰਾ ਚੱਲ ਰਹੇ ਨੇਗੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਮੈਂ ਆਪਣੇ ਵੀ ਸੂਟ ਰੈਡੀ ਕਰਵਾਏ ਨੇ ਬਹੁਤ ਸੋਹਣੇ, ਜਿੱਦਾਂ ਕਿ ਇਹ ਸੂਟ ਵੀ ਤੁਸੀਂ ਕਾਫੀ ਭੈਣਾਂ ਨੇ ਬਣਵਾਏ ਨੇ ਮੇਰੇ ਨਾਲ ਦੇ ਸੂਟ, ਤੇ ਉਹ ਸੂਟ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਜਿਹੜੇ ਮੈਂ ਰੈਡੀ ਕਰਵਾ ਰਹੀ ਹਾਂਗੀ। ਉਹਦੇ ਨਾਲ ਦੇ ਵੀ ਤੁਸੀਂ ਟਰਾਈ ਕਰ ਸਕਦੇ ਹੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦੇ ਲੱਗੇ ਸੂਟ, ਕਲਰ ਕਿੱਦਾਂ ਦੇ ਨੇਗੇ, ਬਹੁਤ ਸੋਹਣੇ ਕਲਰ ਨੇਗੇ। ਤੇ ਬਾਕੀ ਤੁਸੀਂ ਵੀ ਆਪਣੀ ਰਾਏ ਦੇ ਦਿਆ ਕਰੋ ਕਮੈਂਟ ਦੇ ਵਿੱਚ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।